ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜੀ ਰਾਜਵੀਰ ਕੌਰ ਹੈ।
ਕਿੱਥੇ ਦੇ ਰਹਿਣ ਵਾਲੇ ਹੋ?
ਮੈਂ ਵੀਰੇ ਪਿੰਡ ਇੰਦਰਪੁਰਾ ਦੀ ਰਹਿਣ ਵਾਲੀ ਹਾਂ।
ਕੀ ਘਟਨਾ ਵਾਪਰੀ ਹੈ?
ਘਟਨਾ ਵੀਰੇ ਇਹ ਵਾਪਰੀ ਹੈ ਕਿ ਸਾਡੇ ਪਿੰਡ ਦੇ ਪੰਚ ਭੁਪਿੰਦਰ ਸਿੰਘ, ਉਹਨਾਂ ਨੇ ਮਕਾਨ ਪਾਇਆ ਸੀ ਜੀ। ਪਿਛਲੇ ਪੰਜ ਛੇ ਮਹੀਨਿਆਂ ਤੋਂ ਸਾਡੇ ਘਰ ਵਿੱਚ ਰਹਿ ਰਹੇ ਸੀ ਤੇ ਹੁਣ ਦੇਖੋ ਬਿੱਲ ਤਾਂ ਜੀ ਉਹਨਾਂ ਨੇ ਹੀ ਭਰਨਾ ਸੀ। ਮੈਂ ਸੱਤ ਹਜ਼ਾਰ ਰੁਪਏ ਬਿੱਲ ਪਿੱਛੇ ਹੁਣ ਅਸੀਂ ਉਹਨਾਂ ਨੂੰ ਕਿਹਾ ਵੀ ਬਿੱਲ ਭਰ ਦਿਓ, ਉਹਨਾਂ ਨੇ ਮਕਾਨ ਵਰਤਿਆ, ਬਿੱਲ ਤਾਂ ਉਹੀ ਭਰਨਗੇ। ਉਹਨਾਂ ਨੇ ਆ ਕੇ ਤਿੰਨ ਚਾਰ ਜਨਾਨੀਆਂ ਇਕੱਠੀਆਂ ਕਰਕੇ ਸਿਰਫ ਸੱਤ ਹਜ਼ਾਰ ਪਿੱਛੇ ਪਿੰਡ ਦੇ ਮੌਜੂਦਾ ਪੰਚ ਨੇ ਭੁਪਿੰਦਰ ਸਿੰਘ ਨੇ ਆ ਕੇ ਮੇਰੇ ਤੇ ਮੇਰੇ ਘਰ ਵਾਲੇ ਦੀ ਕੁੱਟਮਾਰ ਕੀਤੀ, ਉਹਦੀ ਪਤਨੀ ਨੇ।
ਕਦੋਂ ਦੀ ਘਟਨਾ ਇਹ?
ਇਹ ਵੀਰੇ ਸੱਤ ਤਰੀਕ ਦੀ ਹੈ, ਸਵੇਰੇ ਛੇ ਛੇ ਪੰਦਰਾਂ ਦੀ ਘਟਨਾ ਹੈ ਜੀ ਇਹ।
ਜਿਹੜੀ ਸੀਸੀਟੀਵੀ ਵੀਡੀਓ ਵਾਇਰਲ ਹੋ ਰਹੀ ਹੈ, ਉਹ ਤੁਹਾਡੇ ਘਰ ਦੀ ਹੈ ਜੀ?
ਹਾਂਜੀ ਹਾਂਜੀ ਹਾਂਜੀ, ਸਾਡੇ ਘਰ ਦੀ ਹੈ ਜੀ।
ਉਹ ਜੀ, ਕੌਣ ਕੌਣ ਆਇਆ ਸੀਗਾ?
ਜਸਵੀਰ ਕੌਰ ਆਈ ਸੀ ਜੀ, ਭੋਲੀ ਆਈ ਸੀ ਜੀ, ਪਿੰਕੀ ਆਈ ਸੀ।
ਜੀ।
ਉਹਨਾਂ ਨੇ ਮੈਨੂੰ ਬਾਹਰੇ ਮੇਰੇ ਤੇ ਅਟੈਕ ਕੀਤਾ, ਮੇਰੀਆਂ ਬਾਹਾਂ ਫੜੀਆਂ।
ਜਿਹੜੀ ਘਟਨਾ ਹੈਗੀ ਹੈ, ਇਹ ਜਿਹੜੀ ਹੈਗੀ ਹੈ ਅੱਠ ਹਜ਼ਾਰ ਰੁਪਏ ਨੂੰ ਲੈ ਕੇ ਗੱਲਬਾਤ ਹੈਗੀ ਹੈ।
ਹਾਂਜੀ ਹਾਂਜੀ, ਸੱਤ ਹਜ਼ਾਰ ਰੁਪਏ ਨੂੰ ਲੈ ਕੇ ਵੀ ਇਹ ਘਟਨਾ ਵਾਪਰੀ ਹੈ ਜੀ।
ਇੱਕ ਉਹਨਾਂ ਨੇ ਵੌਇਸ ਨੋਟ ਵੀ ਸ਼ੇਅਰ ਕੀਤੀ ਹੈ ਜਿਹਦੇ ਵਿੱਚ ਤੁਸੀਂ ਮਾੜਾ ਮੋਟਾ ਗਲਤ ਬੋਲ ਰਹੇ ਹੋ ਉਹਨਾਂ ਨੂੰ, ਉਹ ਕੀ ਗੱਲਬਾਤ ਹੈਗੀ ਹੈ?
ਹਾਂਜੀ ਹਾਂਜੀ। ਗੱਲਬਾਤ ਵੀਰੇ ਇਹ ਹੈਗੀ ਕਿਉਂਕਿ ਉਹਨਾਂ ਨੇ ਵੀ ਮੇਰੀ ਕੁੜੀਆਂ ਨੂੰ ਸੱਤ ਸੱਤ ਅੱਠ ਅੱਠ ਸਾਲ ਦੀਆਂ ਮੇਰੀਆਂ ਕੁੜੀਆਂ ਨੇ। ਹੁਣ ਤੁਸੀਂ ਇਹ ਦੇਖੋ, ਬੱਚਾ ਸੱਤ ਅੱਠ ਸਾਲ ਦੀਆਂ ਕੁੜੀਆਂ ਕਿੱਡੀਆਂ ਕੁ ਹੁੰਦੀਆਂ ਨੇ। ਉਹਨਾਂ ਦਾ ਮੈਨੂੰ ਮੈਡੀਕਲ ਕਰਵਾਉਣ ਲਈ ਕਿਹਾ ਗਿਆ।
ਜੀ।
ਮੇਰੀ ਕੁੜੀਆਂ ਨੂੰ ਵੀਰੇ ਕੋਈ ਬੋਲੇਗਾ, ਮੈਂ ਤਾਂ ਫਿਰ ਵੀਰੇ ਬੋਲਾਂਗੀ ਉਹ।
ਜੀ।
ਜੇ ਮੇਰੀ ਕੁੜੀਆਂ ਨੂੰ ਕੋਈ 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 ਨਹੀਂ ਵੀਰੇ ਸਹਿ ਸਕਦਾ ਹੈਗਾ।
ਜੀ।
ਤੁਸੀਂ ਇਹ ਦੇਖੋ, ਸੱਤ ਅੱਠ ਸਾਲ ਦੀ ਕੁੜੀ ਦਾ ਮੈਡੀਕਲ ਕਰਵਾਉਣ ਬਾਰੇ ਮੈਨੂੰ ਕਿਹਾ ਗਿਆ, ਮੇਰੀ ਧੀ ਦਾ, ਮੈਂ ਕਿਵੇਂ ਬਰਦਾਸ਼ਤ ਕਰ ਲਾਂਗੀ ਵੀਰੇ?
ਜੀ। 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 ਜੀ, ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਵੀਰੇ ਮੈਨੂੰ ਇਨਸਾਫ ਚਾਹੀਦਾ, ਮੈਨੂੰ ਇਨਸਾਫ ਦੀ ਮੰਗ ਹੈ। ਮੇਰੇ ਘਰੇ ਆ ਕੇ ਕੁੱਟਮਾਰ ਕੀਤੀ ਗਈ ਆ। ਉਧਰੋਂ ਫਿਰ ਕਰਨ ਕੋੜਾ ਸਾਹਿਬ ਕਹਿ ਰਹੇ ਨੇ ਵੀ ਹਾਂਜੀ ਇਹ ਕੋਈ ਮਾੜੀ ਮੋਟੀ ਬਹਿਸ ਸੀਗੀ। ਮੇਰੇ ਘਰੇ ਆ ਕੇ ਮੇਰੇ ਸਿਰ ਵਿੱਚ ਰਾੜਾਂ ਮਾਰੀਆਂ ਗਈਆਂ ਨੇ, ਮੇਰੇ ਸਾਰਾ ਸਰੀਰ ਦੇ ਉੱਤੇ ਰਾੜਾਂ ਮਾਰੀਆਂ ਗਈਆਂ ਨੇ। ਮਾੜੀ ਮੋਟੀ ਬਹਿਸ ਸੀ ਜੀ? ਅੱਛਾ, ਜੇ ਮੈਂ ਮਰ ਜਾਂਦੀ ਫਿਰ ਫਿਰ ਕਾਰਵਾਈ ਹੋਣੀ ਸੀ ਜੀ।
ਨਹੀਂ, ਜਿਹੜਾ ਪੰਜ ਉਹਨਾਂ ਪਰ ਪਰਚਾ ਹੋ ਚੁੱਕਾ ਹੈ?
ਹਾਂਜੀ, ਹੋ ਚੁੱਕਿਆ ਜੀ।
ਜੀ, ਤੇ ਹੁਣ ਉਹ ਗ੍ਰਿਫਤਾਰੀ ਹੋਈ ਹੈ ਅਜੇ ਤੱਕ?
ਗ੍ਰਿਫਤਾਰ ਹਜੇ ਤੱਕ ਵੀਰ ਜੀ ਕੋਈ ਨਹੀਂ ਹੋਈ, ਉਹ ਫਰਾਰ ਨੇ, ਹਫਤਾ ਉਹਨਾਂ ਨੂੰ ਹੋ ਗਿਆ ਉਰੋਂ ਗਿਆਂ ਨੂੰ।
ਜੀ, ਤੇ ਹੁਣ ਕੀ ਮੰਗ ਕਰਦੇ ਹੋ ਤੁਸੀਂ ਆਖਿਰ 'ਚ ਪੁਲਿਸ ਪ੍ਰਸ਼ਾਸਨ
ਵੀਰੇ ਮੇਰੀ ਮੰਗ ਇਹ ਹੈ, ਮੈਨੂੰ ਇਨਸਾਫ ਚਾਹੀਦਾ ਹੈ ਕਿ ਜਿਹੜਾ ਸਾਨੂੰ ਪ੍ਰੈਸ਼ਰਾਈਜ਼ ਕਰ ਰਹੇ ਨੇ ਨਾ ਵੀ ਸਮਝੌਤਾ ਕਰੋ, ਵੀਰੇ ਮੈਂ ਸਮਝੌਤਾ ਨਹੀਂ ਕਰਦੀ ਹੈਗੀ।
ਜੀ।
ਗੱਲ ਸਾਡੇ ਤੱਕ ਹੁੰਦੀ ਅਸੀਂ ਕਰ ਲੈਂਦੇ, ਹੁਣ ਗੱਲ ਜੀ ਮੇਰੇ ਬੱਚਿਆਂ ਤੇ ਆ ਗਈ, ਮੇਰੀ ਕੁੜੀਆਂ ਤੇ ਆ ਗਈ, ਮੈਂ ਵੀਰੇ ਸਮਝੌਤਾ ਨਹੀਂ ਕਰਨਾ। ਮੈਨੂੰ ਮੈਨੂੰ ਮੇਰਾ ਮੈਨੂੰ ਜਸਟਿਸ ਚਾਹੀਦੀ ਹੈ ਬਸ।
ਹੁਣ ਪ੍ਰੈਸ਼ਰ ਪਾਇਆ ਜਾ ਰਿਹਾ ਤੁਹਾਡੇ ਉੱਪਰ?
ਹਾਂਜੀ, ਪਾਇਆ ਜਾ ਰਿਹਾ ਜੀ, ਪਿੰਡ ਦੇ ਸਰਪੰਚ ਵੱਲੋਂ ਪਾਇਆ ਜਾ ਰਿਹਾ ਜੀ, ਰੀਚਾ ਕੋੜਾ ਮੈਮ ਵੱਲੋਂ ਪਾਇਆ ਪਾਇਆ ਜਾ ਰਿਹਾ, ਉਹਨਾਂ ਦੇ ਹਸਬੈਂਡ ਕਰਨ ਕੋੜਾ ਵੱਲੋਂ ਪਾਇਆ ਜਾ ਰਿਹਾ।
ਕਿਸ ਵੱਲੋਂ ਪਾਇਆ ਜਾ ਜੀ। ਰੀਚਾ ਕੋੜਾ ਦਾ ਬਿਆਨ ਆਇਆ ਹੈ ਕਿ ਅਸੀਂ ਸਮਝੌਤਾ ਕਰਨ ਨੂੰ ਤਿਆਰ ਹੈਗੇ ਕਿਉਂਕਿ ਪਿੰਡ ਦੀ ਗੱਲ ਹੈ, ਜੇ ਪਿੰਡ ਵਿੱਚ ਹੀ ਰਹਿ ਜਾਂਦੀ ਤਾਂ ਠੀਕ ਰਹਿੰਦਾ। ਕਿੰਨੀ ਕੁ ਗੱਲ ਜਾਇਜ਼ ਸਮਝਦੇ ਹੋ?
ਵੀਰੇ ਦੇਖੋ, ਹੱਦ ਤਾਂ ਉਹ ਹੁੰਦੀ ਜਿਹੜੀ ਬੋਲਬਾਣੀ ਤੱਕ ਹੋਵੇ। ਉਹਨਾਂ ਨੇ ਮੇਰੇ ਘਰੇ ਆ ਕੇ ਅਟੈਕ ਕਰਿਆ, ਮੇਰੇ ਸਿਰ 'ਚ ਰਾੜਾਂ ਤੱਕ ਮਾਰੀਆਂ ਗਈਆਂ, ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ।
ਹੂੰ।
ਮੇਰੇ ਹਸਬੈਂਡ ਤੇ ਮੇ- ਮੇਰੇ ਵੱਲੋਂ ਉਹਨਾਂ ਤੇ ਕੋਈ ਅਟੈਕ ਨਹੀਂ ਕੀਤਾ ਜਾ ਰਿਹਾ।
ਹੂੰ।
ਜੇ ਕੀਤਾ ਜਾ ਰਿਹਾ ਤਾਂ ਤੁਸੀਂ ਕਹਿ ਸਕਦੇ ਹੋ ਵੀ ਦੇਖੋ ਜੀ, ਉਹਨਾਂ ਨੇ ਆ ਕੇ ਪਹਿਲ ਕੀਤੀ ਹੈ, ਮੇਰੇ ਘਰ ਤੇ ਗੇ- ਰੋੜੇ ਮਾਰੇ ਨੇ ਰਾਤ ਨੂੰ। ਉਹਨਾਂ ਦੀ ਪਲੈਨਿੰਗ ਪੂਰੀ ਸੀ ਜੀ ਵੀਰੇ। ਜਦੋਂ ਮੈਂ ਆਪਦੇ ਮੇਰੇ ਸਰੀਰ ਤੇ ਸੱਟਾਂ ਵੱਜੀਆਂ ਵੀਰੇ, ਮੈਂ ਐਂਬੂਲੈਂਸ ਇੱਕ ਸੌ ਅੱਠ ਤੇ ਨੰਬਰ ਤੇ ਕਾਲ ਕੀਤੀ, ਮੈਂ ਉਹਨਾਂ ਐਂਬੂਲੈਂਸ ਨੂੰ ਬੁਲਾਇਆ ਵੀਰੇ। ਅੱਧਾ ਘੰਟਾ ਘੱਟ ਘੰਟੇ ਵਾਂਗੇ ਹੋ ਗਿਆ ਹੋਊਗਾ ਵੀਰੇ, ਉਹਨਾਂ ਨੇ ਘੰਟਾ ਐਂਬੂਲੈਂਸ ਰੋਕੀ ਰਹੀ ਹੈ। ਮਰੀਜ਼ ਦੀ ਇੱਕ ਮਿੰਟ ਐਂਬੂਲੈਂਸ ਹੋਣ ਪਿੱਛੇ ਜਾਨ ਨਿਕਲ ਜਾਂਦੀ ਹੈ ਜੀ। ਉਹਨਾਂ ਨੇ ਘੰਟਾ ਐਂਬੂਲੈਂਸ ਰੋਕੀ ਰੱਖੀ ਹੈ ਜੀ।
ਕਿਹਨਾਂ ਨੇ ਰੋਕਿਆ?
ਇਹ ਭੁਪਿੰਦਰ ਸਿੰਘ ਭੁਪਿੰਦਰ ਸਿੰਘ ਨੇ, ਉਹਦੀ ਵਾਈਫ ਨੇ, ਜਸਬੀਰ ਕੌਰ ਨੇ।
ਘਰੋਂ ਭੱਜੇ ਪਏ ਹੋਣੇ?
ਹਾਂਜੀ, ਹੁਣ ਭੱਜੇ ਹੋਏ ਨੇ ਜੀ।
ਠੀਕ ਹੈ ਜੀ।
ਕੀ ਨਾਮ ਹੈ?
ਮਿੱਠੂ ਸਿੰਘ ਹੈ ਜੀ।
ਕਿੱਥੇ ਦਾ ਰਹਿਣ ਵਾਲਾ ਹੈ?
ਇੰਦਰਪੁਰੇ।
ਕੀ ਜਿਹੜਾ ਵਾਪਰਾ ਹੋਇਆ, ਘਟਨਾ ਹੋਈ ਹੈ, ਕੀ ਹੋਈ ਸੀ?
ਜੀ ਉਹਨਾਂ ਨੇ ਜਾਨੋਂ ਮਾਰਨ ਦਾ ਸਾਨੂੰ ਰਾਤ ਨੂੰ ਹੀ ਪਲਾਨਿੰਗ ਬਣਾ ਰੱਖੀ ਸੀਗੀ ਜੀ, ਤੇ ਰਾਤ ਨੂੰ ਇਹ ਪਿੱਛੇ ਨੂੰ ਗੱਲ ਹੋਈ ਯਾਰ, ਕਹਿੰਦੇ ਵੀ ਕੋਈ ਨੁਕਸਾਨ ਨਹੀਂ ਹੋਇਆ ਤੁਹਾਡਾ, ਤੁਸੀਂ ਦੇਖ ਸਕਦੇ ਹੋਗੇ ਉਹਨਾਂ ਨੇ ਕੈਮਰੇ ਤੱਕ ਰਾਤ ਨੂੰ ਸਾਡੇ ਭੰਨ ਚੁੱਕੇ ਸੀਗੇ ਜੀ ਉਹ, ਤੇ ਅੰਦਰ ਜਾ ਕੇ ਸਾਡੇ ਕੈਮਰੇ ਬੰਦ ਕਰਤੇ ਉਹਨਾਂ ਨੇ ਜੀ, ਤੇ ਉਹਨਾਂ ਨੂੰ ਇਹੀ ਸੀਗਾ ਵੀ ਕੋਈ ਰਿਕਾਰਡ ਨਹੀਂ ਹੋ ਰਿਹਾ ਜੀ, ਤੇ ਬਾਅਦ 'ਚ ਸਾਡੀ ਕੁੱਟਮਾਰ ਸ਼ੁਰੂ ਕਰਤੀ ਜੀ।
ਬੱਚਿਆਂ ਤੇ ਵੀ ਹਮਲਾ ਕੀਤਾ ਉਹਨਾਂ ਨੇ?
ਹਾਂਜੀ, ਬੱਚਿਆਂ ਨੇ ਕੀਤਾ, ਬੱਚਿਆਂ ਦੇ ਵੀ ਮਾਰਨ ਲੱਗੇ ਸੀਗੇ ਜੀ।
ਜੀ।
ਹਾਂਜੀ, ਉਹ ਆਪਣੇ ਕੋਲੇ ਸਭ ਰਿਕਾਰਡ ਪਿਆ ਜੀ, ਉਹ ਆਪਾਂ ਦਿਖਾ ਸਕਦੇ ਹਾਂ ਜੀ।
ਜੀ, ਪ੍ਰੈਸ਼ਰ ਬਣਾਇਆ ਜਾ ਰਿਹਾ ਤੁਹਾਡੇ ਉੱਪਰ?
ਹਾਂਜੀ। ਪ੍ਰੈਸ਼ਰ ਤਾਂ ਹੁਣ ਇਹ ਬਣਾਇਆ ਜਾ ਰਿਹਾ ਜੀ, ਸਰਪੰਚ ਜੀ ਸੀ ਕਿ ਮੰਨ ਲਓ ਵੀ ਸਾਰੀ ਜੇ ਪਿੰਡ ਦੀ ਗੱਲ ਪਿੰਡ 'ਚ ਰਹਿ ਜਾਂਦੀ ਤਾਂ ਆਪਾਂ ਪਿੰਡ ਦੀ ਗੱਲ ਪਿੰਡ 'ਚ ਰੱਖਣ ਨੂੰ ਤਿਆਰ ਸੀਗੇ ਜੀ, ਜੇ ਪਿੰਡ 'ਚ ਰਹਿ ਜਾਂਦੀ, ਕਿਉਂਕਿ ਮੈਂ ਸਾਡੇ ਤੇ ਹਮ- ਪਹਿਲਾਂ ਤਾਂ ਅੰਦਰ ਕੁੱਟਮਾਰ ਕੀਤੀ ਗਈ ਜੀ, ਤੇ ਜਦੋਂ ਮੈਂ ਵਾਈਫ ਨੂੰ ਆਪਣੀ ਦਵਾਈ ਦਵਾਉਣ ਜਾ ਰਿਹਾ ਸੀਗਾ ਜੀ, ਬਾਹਰ ਆ ਕੇ ਫੇਰ ਪੰਜ ਸੱਤ ਜਣਿਆਂ ਨੇ ਸਾਨੂੰ ਕੁੱਟਮਾਰ ਦੁਬਾਰਾ ਕੀਤੀ ਹੈ ਜੀ, ਤੇ ਅਸੀਂ ਜਾਨ ਬਚਾਉਣ ਦੇ ਮਾਰੇ ਕਿਸੇ ਦੇ ਘਰ ਦੇ ਵਿੱਚ ਲੁੱਕ ਗਏ ਸੀਗੇ ਜੀ।
ਹੂੰ। ਮੰਗ ਕੀ ਕਰਦੇ ਹੋ ਪ੍ਰਸ਼ਾਸਨ?
ਪ੍ਰਸ਼ਾਸਨ ਤੋਂ ਤਾਂ ਇਹੀ ਮੰਗ ਕਰ ਰਹੇ ਵੀ ਸਾਡਾ, ਹਾਂਜੀ ਜੀ ਜੀ ਹਾਂਜੀ, ਜਿੱਦਾਂ ਉਹਨਾਂ ਨੇ ਕੀਤਾ, ਹਾਂਜੀ, ਉਹਨਾਂ ਦੀ ਬਣਦੀ ਕਾਰਵਾਈ ਕੀਤੀ ਜਾਵੇ।
ਜੀ, ਇਨਸਾਫ ਹੋਣਾ ਚਾਹੀਦਾ। ਜੀ, ਪਰਚਾ ਹੋ ਗਿਆ ਉਹਨਾਂ ਦੇ ਖਿਲਾਫ? ਪਰਚਾ ਹੋ ਗਿਆ?
ਹਾਂਜੀ, ਉਹਨਾਂ ਤੇ ਪਰਚਾ ਹੋ ਗਿਆ ਜੀ।
ਠੀਕ ਠੀਕ ਹੈ।
ਹਾਂਜੀ ਮੈਮ, ਕੀ ਨਾਮ ਹੈ ਤੁਹਾਡਾ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅ, ਮੇਰਾ ਨਾਮ ਰਿਚਾ ਕੌੜਾ ਹੈ ਤੇ ਮੈਂ ਪਿੰਡ ਇੰਦਰਪੁਰਾ ਤੋਂ ਸਰਪੰਚ ਹਾਂ।
ਮੈਮ, ਇੱਕ ਮਾਮਲਾ ਸਾਹਮਣੇ ਆਇਆ ਜਿਹਦੇ ਵਿੱਚ ਸੀਸੀਟੀਵੀ ਫੁਟੇਜ ਵਾਇਰਲ ਹੋ ਰਹੀ ਹੈ ਬਹੁਤ ਜ਼ਿਆਦਾ ਸੋਸ਼ਲ ਮੀਡੀਆ ਤੇ, ਉਹਦੇ ਵਿੱਚ ਇੱਕ ਕੁਝ ਪਿੰਡ ਦੇ ਬੰਦੇ ਇੱਕ ਸ਼ਖਸ ਨੂੰ ਤੁਹਾਡੇ ਪਿੰਡ ਜਾ ਕੇ ਕੁੱਟਦੇ ਆ। ਸਵੇਰੇ ਸਾਢੇ ਪੰਜ ਦੀ ਘਟਨਾ ਤੇ ਲੇਡੀਜ਼ ਨੂੰ ਵੀ ਕੁੱਟਮਾਰ ਹੁੰਦੀ ਹੈ। ਕੀ ਐਕਚੁਅਲੀ ਗੱਲਬਾਤ ਕੀ ਹੈ ਉਹਦੇ ਵਿੱਚ?
ਦੇਖੋ, ਪਿੰਡ ਦੇ ਦੋ ਪਰਿਵਾਰ ਨੇ, ਆਪਸ 'ਚ ਪੜੋਸੀ ਸੀਗੇ। ਬੜੀ ਅਫਸੋਸਜਨਕ ਇੱਕ ਇਹ ਸਿਚੁਏਸ਼ਨ ਸਾਡੇ ਪਿੰਡ 'ਚ ਸਾਹਮਣੇ ਆਈ ਹੈ ਤੇ ਦੋਨੋਂ ਪਰਿਵਾਰ ਜਿਹੜੇ ਨੇ ਅਸਲ ਵਿੱਚ ਬਹਿਸਬਾਜ਼ੀ ਤੋਂ ਸ਼ੁਰੂਆਤ ਕਰਦੇ ਹੋਏ ਇੱਕ ਦੂਜੇ ਨੂੰ ਗਲਤ ਤੇ ਮਨੁੱਖਤਾ ਦੇ ਵਿਰੋਧੀ ਸ਼ਬਦ ਜਿਹੜੇ ਹੁੰਦੇ ਨੇ, ਜਾਤੀ ਸੂਚਕ ਸ਼ਬਦ ਤੇ ਗੰਦੀ ਸ਼ਬਦਾਵਲੀ ਯੂਜ਼ ਕਰਦੇ ਹੋਏ, ਬਹਿਸਬਾਜ਼ੀਆਂ ਤੋਂ ਸ਼ੁਰੂ ਕਰਦੇ ਹੋਏ ਇਹ ਦੋਨੋਂ ਪਰਿਵਾਰ ਹਾਥਾਪਾਈ ਤੱਕ ਪਹੁੰਚ ਗਏ ਤੇ ਨੌਬਤ ਇੱਥੇ ਤੱਕ ਆ ਗਈ ਕਿ ਪੁਲਿਸ ਅ, ਨੂੰ ਵਿੱਚ ਇਨਵੋਲਵ ਕਰ ਲਿੱਤਾ ਗਿਆ ਤੇ ਫਿਰ ਇੱਕ ਐਫ ਆਈ ਆਰ ਵੀ ਦਰਜ ਹੋਈ।
ਜੀ। ਕੀ ਮੈਮ, ਜਿਹੜੇ ਕੁੱਟਮਾਰ ਦਾ ਲੰ- ਜਿਹੜਾ ਮਾਮਲਾ ਸਾਹਮਣੇ ਆਇਆ, ਉਹ ਪਿੰਡ ਦੇ ਪੰਚ ਵਿੱਚ ਭੁਪਿੰਦਰ ਜੀ ਪੰਚ ਆ ਉਹ?
ਹਾਂਜੀ, ਭੁਪਿੰਦਰ ਜੀ ਪੰਚ ਨੇ, ਸਾਡੇ ਪੰਚ ਸਾਹਿਬ ਨੇ।
ਜੀ, ਤੇ ਉਹਨਾਂ ਉੱਪਰ ਇੱਕ ਐਫ ਆਈ ਜਿਹੜੀ ਦਰਜ ਹੋਈ ਹੈ, ਉਹਨਾਂ ਉੱਪਰ ਕੋਈ ਜਿਹੜੇ ਇਸ ਟਾਈਮ ਹੈ ਵੀ ਨਹੀਂ ਉੱਥੇ ਘਰ ਦੇ ਵਿੱਚ।
ਜੀ। ਹੂੰ ਹੂੰ
ਲੱਗਦਾ ਕਿ ਜਿਵੇਂ ਕੁੱਟਮਾਰ ਜਿਵੇਂ ਸਾਹਮਣੇ ਆਈ ਹੈ, ਇਹ ਚੀਜ਼ ਅਫਸੋਸ ਨਾਲ ਜਾਂ ਹੋਣਾ ਨਹੀਂ ਚਾਹੀਦਾ ਸੀਗਾ?
ਨਹੀਂ, ਅਫਸੋਸਜਨਕ ਘਟਨਾ ਤੇ ਹੈਗੀ ਹੈ, ਹਨਾ, ਪਰ ਕਾਰਨ ਕੀ ਨੇ, ਉਹ ਕਾਰਨ ਜਾਣਨ ਦੀ ਵੀ, ਹਨਾ, ਪਿਛੋਕੜ ਜਿਹੜਾ ਕਾਰਨ ਬਣੇ ਨੇ ਇਸ ਇਸ
ਜੀ। ਬਿੱਲ ਦਾ ਇੱਕ ਮਸਲਾ ਸਾਹਮਣੇ ਆ ਰਿਹਾ, ਕਹਿੰਦੇ ਉਹਨਾਂ ਨੇ ਸਾਡੇ ਘਰ ਰਹੇ ਆ, ਉਹਨਾਂ ਦਾ ਘਰ ਬਣ ਰਿਹਾ ਸੀ ਤੇ ਬਿੱਲ ਨਹੀਂ ਭਰਿਆ ਗਿਆ, ਕੋਈ ਅੱਠ ਹਜ਼ਾਰ ਦਾ ਮਾਮਲਾ ਦੱਸਿਆ ਜਾ ਰਿਹਾ ਹੈ।
ਹੂੰ ਦੇਖੋ, ਪਿੰਡ ਦੀ ਸਾਂਝ ਹੁੰਦੀ ਹੈ, ਹਨਾ, ਜੇ ਕਿਸੇ ਦੇ ਘਰ 'ਚ ਕੋਈ ਅ, ਉਹਨੂੰ ਰਹਿਣਾ ਵੀ ਪੈ ਗਿਆ ਤੇ ਆਪਸ 'ਚ ਉਹ ਸਾਂਝ 'ਚ ਰਹਿ ਰਹੇ ਸੀ।
ਜੀ। ਜੀ।
ਤੇ ਹੁਣ ਜੇ ਕੋਈ ਬਿੱਲ ਦਾ ਕੋਈ ਐਸਾ ਮਾਮਲਾ ਕੋਈ ਆਇਆ ਵੀ ਸੀਗਾ ਤੇ ਇਹ ਤਾਂ ਬੈਠ ਕੇ ਨਿਪਟਾਰਾ ਹੋਣ ਵਾਲੀ ਗੱਲ ਸੀ। ਇਸ ਵਿੱਚ ਇਹਨੂੰ ਇੰਨਾ ਵਧਾ ਕੇ ਆਪਾਂ ਇੱਕ ਦੂਜੇ ਨਾਲ, ਹੈ ਨਾ, ਅਫਸੋਸਜਨਕ ਆਪਾਂ ਗੱਲਾਂ ਕਰੀਆਂ ਤੇ ਜਿਹਨੂੰ ਅ, ਮਤਲਬ ਐਸੇ ਐਸੇ ਵੌਇਸ ਨੋਟ ਸ਼ੇਅਰ ਕੀਤੇ ਗਏ ਜਿਹਨੂੰ ਸੁਣਨ ਵਾਲੇ ਨੂੰ ਵੀ ਜਿਸ ਨੂੰ ਸ਼ਰਮ ਆ ਜਾਏ, ਹੈ ਨਾ, ਤੇ ਇਹ ਇੱਕ ਅਫਸੋਸਜਨਕ ਘਟਨਾ ਹੈ ਪਿੰਡ 'ਚ।
ਜੀ। ਕੀ ਮੈਸੇਜ ਕੀ ਜਾਏਗਾ ਪਿੰਡ ਵਾਸੀਆਂ ਨੂੰ ਕਿ ਜੇ ਐਵੇਂ ਦੀ ਘਟਨਾ ਵਾਪਰਦੀ ਹੈ ਤੇ ਕੀ ਹੋਣਾ ਚਾਹੀਦਾ?
ਮੈਸੇਜ ਇਹੀ ਹੈ ਕਿ ਪਿੰਡ ਪੱਧਰ ਤੇ ਪਹਿਲੇ ਤਾਂ ਸਾਰੇ ਦੇ ਸਾਰੇ ਮਾਮਲੇ ਜਿਹੜੇ ਹੈ ਉਹ ਸੁਲਝਾਏ ਜਾਣ।
ਜੀ।
ਦੋਵੇਂ ਦੋਵੇਂ ਹੀ ਪਾਰਟੀਆਂ ਨੂੰ ਅਸੀਂ ਬਾਰ-ਬਾਰ ਸੰਦੇਸ਼ੇ ਲਾਏ ਸੀਗੇ ਕਿ ਸਾਡੇ ਕੋਲ ਆ ਕੇ ਪਿੰਡ ਪੱਧਰ ਤੇ, ਪੰਚਾਇਤ ਲੈਵਲ ਤੇ ਇਹਨੂੰ ਇਸ ਮਾਮਲੇ ਨੂੰ ਸੁਲਝਾਇਆ ਜਾਵੇ, ਹੈ ਨਾ।
ਜੀ।
ਪਰ ਅ, ਜਿਹੜੇ ਆਪਣੇ ਦੂਜੇ ਮਿੱਠੂ ਅਤੇ ਰਾਜਵੀਰ ਕੌਰ ਨੇ, ਇਹਨਾਂ ਨੇ ਪਿੰਡ ਪੰਚਾਇਤ ਦਾ ਕੋਈ ਸੰਦੇਸ਼ ਸਿਰ ਮੱਥੇ ਨਹੀਂ ਲਾਇਆ ਅਤੇ ਇਹ ਪੁਲਿਸ ਕੋਲ ਪਹੁੰਚ ਗਏ ਤੇ ਐਫ ਆਈ ਆਰ ਉੱਥੇ ਦਰਜ ਕਰਾਉਣ ਲੱਗ ਗਏ।
ਜੀ। ਜੀ। ਜੀ।
ਜੀ।
ਜੀ, ਤੇ ਕੋਈ ਪਿੰਡ ਵੱਲੋਂ ਕੋਈ ਆਦੇਸ਼ ਵਗੈਰਾ ਜਾਰੀ ਕੀਤਾ ਗਿਆ ਵਿੱਚ?
ਹਾਂ,
ਉਹਦੇ ਬਾਰੇ ਜੇਕਰ ਦੱਸ ਦਿਓ ਕੀ ਕੀ ਹੈਗਾ ਮੋਟੀ ਮੋਟੀ ਗੱਲਾਂ।
ਅਸੀਂ ਜ- ਅ, ਮੈਂ ਐਜ਼ ਅ ਸਰਪੰਚ ਸਿਰਫ ਇੱਕੋ ਹੀ ਸਾਡਾ ਸੰਦੇਸ਼ ਹੁੰਦਾ ਹੈ ਕਿ ਪਿੰਡ ਵਿੱਚ ਜਿਹੜਾ ਭਾਈਚਾਰਾ ਹੈ ਅਤੇ ਜਿਹੜਾ ਪਿੰਡ ਵਿੱਚ ਇੱਕ ਮਤਲਬ ਸਾਂਝ ਹੈ ਉਹ ਬਣੀ ਰਵੇ, ਤੇ ਉਹਨੂੰ ਜੇ ਕੋਈ ਵੀ ਸਿਰ ਮੱਥੇ ਨਹੀਂ ਲਾਊਗਾ ਤਾਂ ਪੰਚਾਇਤ ਨੂੰ ਸਖਤ ਹੋ ਕੇ ਕਈ ਵਾਰ ਕੁਝ ਐਸੇ ਨਿਰਣੇ ਲੈਣੇ ਲੈਣੇ ਪੈ ਜਾਂਦੇ ਨੇ ਜਿਹਦੇ ਲਈ ਸਾਨੂੰ ਕੁਝ ਮਤਲਬ ਕੋਈ ਆਦੇਸ਼ ਨੇ ਜਿਹੜੇ ਅਸੀਂ ਅ, ਪੰਚਾਇਤ ਅ, ਜਿਹੜਾ ਐਕਟ ਹੈਗਾ, ਪੰਜਾਬ ਪੰਚਾਇਤ ਐਕਟ, ਉਹਦੇ ਥਰੂ ਅਸੀਂ ਅ, ਆਪਣੇ ਕੁਝ ਸੈਕਸ਼ਨਸ ਜਿਹੜੇ ਸਾਡੇ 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 ਲਈ ਸਾਨੂੰ ਸਾਨੂੰ ਪਾਵਰ ਦਿੰਦੇ ਨੇ, ਉਹ ਲਾਗੂ ਕਰਕੇ ਅਸੀਂ ਕੁਝ ਮਤੇ ਪਾਸ ਕੀਤੇ ਨੇ।
ਜੀ। ਜੀ। ਕੀ ਕੀ ਹੈਗੇ ਮੈਂ ਮੋਟੀਆਂ ਗੱਲਾਂ ਦੋ ਚਾਰ ਦੱਸ।
ਹਾਂਜੀ, ਇਸ ਵਿੱਚ ਸਭ ਤੋਂ ਪਹਿਲਾਂ ਇਹ ਹੈ ਕਿ ਪਿੰਡ ਪੱਧਰ ਤੇ ਸ- ਅ, ਹਮੇਸ਼ਾ ਅਸੀਂ ਜਿਹੜਾ ਪੀਸ ਹੈ ਨਾ ਤੇ ਜਿਹੜੀ ਸ਼ਾਂਤੀ ਹੈ ਉਹ ਕਾਇਮ ਕਰੀਏ ਤੇ ਉਹਦੇ ਲਈ ਜਿੰਨੇ ਵੀ ਮਾਮਲੇ ਹੁੰਦੇ ਨੇ ਉਹ ਸਭ ਤੋਂ ਪਹਿਲਾਂ ਜਿਹੜਾ ਹੈ ਪੰਚਾਇਤ ਦੇ ਲੈਵਲ ਤੇ ਆਣੇ ਚਾਹੀਦੇ ਨੇ। ਜੇ ਪੰਚਾਇਤ ਉਹਨੂੰ ਨਹੀਂ ਰਿਜ਼ੋਲਵ ਕਰਦੀ ਤਾਂ ਫਿਰ ਅੱਗੇ ਉਹ ਪੁਲਿਸ ਜਾਂ ਕੋਰਟ ਅੱਗੇ ਜਾਣ ਅਤੇ ਜੋ ਵੀ ਪੁਲਿਸ ਦਾ ਤੇ ਕੋਰਟ ਦਾ ਜੋ ਵੀ ਉਹਦਾ ਉਹਨਾਂ ਦਾ ਆਦੇਸ਼ ਹੋਊਗਾ ਉਹ ਫਿਰ ਸਿਰ ਮੱਥੇ ਹੈ।
ਠੀਕ।
ਠੀਕ ਹੈ। ਦੂਜਾ, ਅ, ਜਿਹੜੇ ਪਿੰਡ ਜਿਹੜੇ ਵੀ ਜਿੰਨੇ ਵੀ ਆਪਣੇ ਪਰਿਵਾਰ ਰਹਿ ਰਹੇ ਨੇ ਹੈਨਾ, ਜੇ ਉਹਨਾਂ ਨੇ ਪਿੰਡ ਦੇ ਪੰਚਾਇਤ ਦਾ ਕੋਈ ਆਦੇਸ਼ ਨਹੀਂ ਮੰਨਿਆ ਤਾਂ ਪੰਚਾਇਤ ਉਹਨਾਂ ਤੇ ਸਖਤ ਜਿਹੜੇ ਕਾਨੂੰਨ ਹੈ ਉਹ ਲਾਗੂ ਕਰੇ।
ਮਤਲਬ ਕਿ ਇਸ ਲਾਈਨ ਮੋਟੇ ਮੋਟੇ ਤੁਸੀਂ ਜਿਹੜੇ ਗੱਲ ਕਰ ਕਿ ਪਿੰਡ ਦੀ ਜਿਹੜੀ ਲੜਾਈ ਹੈ ਪਿੰਡ ਦੇ ਵਿੱਚ ਰਹੇ, ਠੀਕ ਹੈ, thank you.
ਪਿੰਡ ਦੇ ਵਿੱਚ ਹੀ ਰਵੇ, ਬਿਲਕੁਲ।
ਹਾਂ ਸਰ, ਇੱਕ ਵੀਡੀਓ ਵਾਇਰਲ ਹੋ ਰਹੀ ਹੈ ਪਿਛਲੇ ਸੱਤ ਅਗਸਤ ਦੀ ਜਿਸ 'ਚ ਕੁੱਟਮਾਰ ਦਾ ਮਾਮਲਾ ਦਰਜ ਹੋ ਰਿਹਾ ਅੰਦਰੋਂ, ਕੀ ਮਾਮਲਾ ਜੀ ਉਹ?
ਉਹ 'ਚ ਇੱਕ ਲੇਡੀਜ਼ ਸੀ ਰਾਜਵੀਰ ਕੌਰ ਨਾਂ ਦੀ, ਉਹ ਤੇ ਇੱਕ ਹੋਰ ਦਾਖਲ ਹੋਏ ਸੀ ਤੇ ਵੀਡੀਓ ਵੀ ਅਸੀਂ ਵਾਚੀ ਗਈ ਹੈ। ਉਹਦੇ ਸੰਬੰਧ ਚ ਅਸੀਂ ਐਫ ਆਈ ਆਰ ਰਜਿਸਟਰ ਕਰਤੀ ਜੀ, ਉਨਾਹਠ ਨੰਬਰ ਮੁਕੱਦਮਾ ਜੀ ਅੱਠ ਅੱਠ ਦੋ ਹਜ਼ਾਰ ਪੱਚੀ ਚ।
ਜੀ। ਜੀ।
ਜੀ ਸਰ।
ਕਿਹਦੇ ਉੱਪਰ ਕ- ਹੋਈ ਹੈ ਇਹ ਜਿਹੜਾ?
ਉਹਨੇ ਉਹ ਟੋਟਲ ਪੰਜ ਅਕਿਊਜ਼ ਨੇ, ਇਹਦੇ ਵਿੱਚ ਚਾਰ ਲੇਡੀਜ਼ ਨੇ ਜੀ ਤੇ ਇੱਕ ਜੈਂਟਸ ਹੈ ਜੀ ਭੁਪਿੰਦਰ ਸਿੰਘ ਜੀ।
ਜੀ। ਉਹ ਪੰਚ ਹੈ ਜੀ ਉਸ ਪਿੰਡ ਦੇ ਜੀ?
ਨਹੀਂ, ਇਹ ਸਾਨੂੰ ਨਹੀਂ ਇਸ ਗੱਲ ਦਾ ਜੀ, ਜੇ ਫਿਲਹਾਲ ਅਸੀਂ ਸਟੇਟਮੈਂਟ ਤੇ ਅਸੀਂ ਪਰਚਾ ਦਰਜ ਕਰ ਰਹੇ ਹਾਂ।
ਜੀ। ਤੇ ਅਜੇ ਤੱਕ ਕੋਈ ਗ੍ਰਿਫਤਾਰੀ ਹੋਈ ਹੈ ਇਹਦੇ ਵਿੱਚ ਕਿਸੇ ਦੀ?
ਜੀ, ਅਸੀਂ ਛਾਪੇਮਾਰੀ ਕਰ ਰਹੇ ਹਾਂ ਜੀ, ਅਸੀਂ ਜਲਦੀ ਉਹਨਾਂ ਨੂੰ ਗ੍ਰਿਫਤਾਰ ਕਰਾਂਗੇ।
ਤੇ ਮਾਮਲੇ ਦੀ ਚਲੋ ਸੁਣਵਾਈ ਜਿਹੜੀ ਚੱਲ ਰਹੀ ਹੈ ਜੀ ਅੱਗੇ?
ਹਾਂਜੀ ਹਾਂਜੀ, ਐਫ ਆਈ ਆਰ ਦਰਜ ਕਰਤੀ ਅਸੀਂ, ਫਰਦਰ ਇਨਵੈਸਟੀਗੇਸ਼ਨ ਜੀ ਗੋਇੰਗ ਔਨ ਜੀ ਸਰ।
ਠੀਕ ਹੈ।